ਸਰ ਜੀ, ਅਸੀਂ ਇੱਥੇ ਪਹੁੰਚੇ ਹਾਂ।
ਕੀ ਨਾਮ ਕੀ ਤੁਹਾਡਾ?
ਰਤਨ ਸਿੰਘ ਸਰ।
ਰਤਨ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਚਾਂਦੀ ਵਾਲੇ ਦੇ ਜੀ।
ਤੇ ਕੀ ਕਰਦੇ ਤੁਸੀਂ?
ਅਸੀਂ ਮਿਹਨਤ ਮਜ਼ਦੂਰੀ ਕਰਨੇ ਸਰ।
ਕਿੱਥੇ ਕਰਦੇ ਹੋ?
ਕਿੱਥੇ ਅਸੀਂ ਜਿੱਥੇ ਸਾਨੂੰ ਮਿਲ ਜਾਵੇ।
ਹੂੰ ਹੂੰ
ਜੇ ਹੁਣ ਸਾਨੂੰ ਪਤਾ ਲੱਗਾ ਵੀ ਅਸੀਂ ਨਰੇਗਾ ਦਾ ਕੰਮ ਸਾਨੂੰ ਸਾਡੇ ਪਿੰਡ ਦਾ ਸਾਨੂੰ ਮਿਲਦਾ ਹੈ ਤੇ ਸਾਨੂੰ ਸਾਡੀਆਂ ਹਾਜ਼ਰੀਆਂ ਵੀ ਐਵੇਂ ਨਜਾਇਜ਼ ਪ- ਲਾਈ ਜਾਂਦੇ ਨੇ, ਤੇ ਜਦੋਂ ਸਾਡੇ ਪੈਸੇ ਖਾਤੇ 'ਚ ਆ ਗਏ ਤੇ ਨਾ ਸਾਨੂੰ ਆਖਣਾ ਪੈਸੇ ਦਿਓ ਜੀ, ਅ- ਅੱਧ ਦੇ ਦਿਓ ਤੁਸੀਂ।
ਹੂੰ ਹੂੰ। ਇੱਥੇ ਕੰਮ ਕਿੱਥੇ ਚੱਲ ਰਿਹਾ ਹੈ?
ਇੱਥੇ ਕੰਮ ਜੀ ਆ ਹੈਡ ਤੇ ਕਹਿੰਦੇ ਨੇ ਚੱਲ ਰਿਹਾ ਹੈ। ਸਾਨੂੰ ਪਤਾ ਲੱਗਾ ਹੈਡ ਤੇ ਅਸੀਂ ਆਏ ਆ, ਅਸੀਂ ਵੇਖਿਆ, ਸ- ਰਾਤ ਸਰਪੰਚ ਨੂੰ ਗੱਲ ਕੀਤੀ ਵੀ ਸਰਪੰਚ ਸਾਹਿਬ ਵੀ ਉੱਥੇ ਨਰੇਗਾ ਦਾ ਆਪਣਾ ਕੰਮ ਚੱਲਦਾ ਪਿਆ। ਸਰਪੰਚ ਨੇ ਕਿਹਾ ਵੀ ਚੱਲਦਾ ਪਿਆ ਤਾਂ ਚੈੱਕ ਕਰ ਲੈਨੇ ਆ, ਤੇ ਤੇ ਸਰਪੰਚ ਨੂੰ ਨਾਲ ਲਿਆਂਦਾ, ਕੋਈ ਇੱਥੇ ਮ- ਬੰਦਾ ਨਹੀਂ।
ਹੂੰ ਹੂੰ।
ਕੱਲ ਪਝੱਤਰ ਬੰਦੇ ਦੀ ਸ਼ਾਮ ਨੂੰ ਹਾਜ਼ਰੀ ਲੱਗੀ ਏ। ਸਭ ਗਲਤ ਕੰਮ ਹੋ ਰਹੇ ਨੇ ਸਰ। ਸਾਨੂੰ ਸਾਨੂੰ ਤਾਂ ਸਾ- ਸਾਡਾ ਹੱਕ ਮਿਲਣਾ ਚਾਹੀਦਾ ਜਿਹੜਾ ਸੌ ਦਿਨ ਸਾਨੂੰ ਮਿਲਦਾ ਹੈ। ਅਸੀਂ ਕੰਮ ਕਰਨਾ ਚਾਹੁੰਦੇ ਹਾਂ। ਅੱਛਾ।
ਇੱਥੇ ਬੂਟੇ ਵੀ ਉਵੇਂ ਸੀ?
ਹਾਂਜੀ।
ਹਾਂ, ਬੂਟੇ ਝਾੜੀਆਂ।
ਆ ਬੂਟੇ ਝਾੜੀਆਂ ਸਭ ਉਵੇਂ ਹੀ ਖੜੀਆਂ ਨੇ, ਕੋਈ ਇੱਥੇ ਤੇਲਾ ਵੀ ਨੀ ਟ- ਟੁੱਕ ਹੋਇਆ।
ਤੇ ਕਾਗਜ਼ਾਂ?
ਕਾਗਜ਼ਾਂ ਵਿੱਚ ਸੌ ਬੰਦੇ ਦਾ ਮਸਟੋਲ ਪਹਿਲਾਂ ਇਹਨਾਂ ਕਢਾ ਲਿਆ ਤੇ ਤੇ ਪਝੱਤਰ ਦਾ ਹੁਣ ਚੱਲਦਾ ਪਿਆ ਜਿਹੜਾ ਕੱਲ ਪੰਜ ਤਰੀਕ ਨੂੰ ਹਾਜ਼ਰੀ ਲੱਗੀ ਏ।
ਹੂੰ ਹੂੰ।
ਹਾਂ।
ਇਹ ਉਹ ਹੁਣ ਜਿਹੜਾ ਸਰਕਾਰ ਨੂੰ ਕਿਸ ਤਰ੍ਹਾਂ ਦਾ ਚੋਨਾ ਲੱਗ
ਸਰਕਾਰ ਨੂੰ ਤਾਂ ਹੁਣ ਬਹੁਤ ਲੱਖਾਂ ਰੁਪਈਆ ਦਾ ਚੂਨਾ ਇਹ ਲਾ ਰਹੇ ਨੇ ਅਫਸਰਸ਼ਾਹੀ।
ਹੂੰ ਹੂੰ।
ਤੇ ਇਹ ਇਹਨਾਂ ਨੇ ਹੁਣ ਜਦੋਂ ਮਾੜੇ ਬੰਦੇ ਨੂੰ ਕੰਮ ਦੇਣਾ ਨਹੀਂ, ਜਿਹੜੇ ਕੋਠੀਆਂ ਦੇ ਵਿੱਚ ਅੰਦਰ ਬੈਠੇ ਨੇ ਉਹਨਾਂ ਨੂੰ ਪੈਸੇ ਅੰਦਰ ਖਾਤੇ ਮਿਲਦੇ ਨੇ, ਖਾਤੇ ਚ ਆਉਂਦੇ ਨੇ, ਉਹ ਅੱਧ ਚੁੱਪ ਕਰਕੇ ਦੇ ਦਿੰਦੇ ਨੇ ਤੇ ਉਹ ਉਹਨਾਂ ਨੂੰ ਕੀ ਹੈ, ਤੇ ਗਰੀਬ ਬੰਦੇ ਧੱਕੇ ਖਾਂਦੇ ਫਿਰਦੇ ਨੇ ਕਿ ਚਲੋ ਜੀ ਸਰੋਂ ਵੱਢਣ ਰਾਜਸਥਾਨ, ਚਲੋ ਜੀ ਛੋਲੇ ਵੱਢਣ ਰਾਜਸਥਾਨ।
ਹੂੰ ਹੂੰ। ਇੱਥੇ ਕੋਈ ਲੇਬਰ ਨਹੀਂ ਲੱਗੀ?
ਇੱਥੇ ਲੇਬਰ ਕੋਈ ਨਹੀਂ, ਇੱਥੇ ਲੇਬਰ ਕੋ ਹਰ ਕੰਮ ਹੀ ਕੋਈ ਨਹੀਂ ਤੁਹਾਡੇ ਵਾਸਤੇ।
ਕਾਗਜ਼ਾਂ 'ਚ ਪਿਆ?
ਕਾਗਜ਼ਾਂ 'ਚ ਪਾਈ ਜਾਂਦੇ ਨੇ।
ਹੂੰ।
ਹਾਂਜੀ, ਆਹ ਵੇਖ ਲਓ ਮਸਟੋਲ ਦਾ ਇਹਨਾਂ ਪਾਏ ਹੋਏ ਸੌ ਬੰਦੇ ਦਾ ਮਸਟੋਲ।
ਹੂੰ। ਕੀ ਮੰਗ ਹੁਣ ਵੀ?
ਮੰਗ ਸ- ਇਹਨਾਂ ਇਹਨਾਂ ਅਫਸਰਾਂ ਨਾਲ, ਜਿਹੜੇ ਕੰਮ ਬੰਦ ਕਰਿੰਦੇ ਕਰਾਵਣ ਵਾਲਿਆਂ ਨਾਲ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਸਰ।
ਜਾਇਜ਼ ਕੰਮ।
ਹਾਂ, ਜਾਇਜ਼ ਕੰਮ ਹੋਣੇ ਚਾਹੀਦੇ ਇਹਨਾਂ ਨੇ।
ਕੰਮ ਕਰੇ ਉਹਦੀ ਲੇਬਰ।
ਹਾਂ, ਇੱਥੇ ਮੌਕੇ ਤੇ ਬੰਦੇ ਜੋ ਕੰਮ ਕਰੇ ਮੌਕੇ ਤੇ ਬੰਦਾ ਹੋਵੇ।
ਸਰ, ਮੇਰਾ ਨਾਮ ਜੀਤ ਸਿੰਘ।
ਜੀ ਸਿੰਘ, ਤੁਸੀਂ ਇੱਥੇ ਦੇਖਿਆ?
ਹਾਂਜੀ। ਸਰ, ਇਹ ਪਿੰਡ ਚਾਂਦੀਵਾਲ ਚੋਂ ਪਝੱਤਰ ਬੰਦੇ ਦਾ ਮਾਸਟਰ ਜਿਹੜਾ ਹੈ, ਨਿਕਲਿਆ ਹੋਇਆ ਕਾਗਜ਼ਾਂ ਦੇ ਵਿੱਚ ਤੇ ਜਿਨ੍ਹਾਂ ਦੀ ਅਟੈਂਡੈਂਸ ਹੈ ਇੱਥੇ ਬੰਨ ਤੇ ਜਿੱਥੋਂ ਬੀਐਸਐਫ ਪੋਸਟ ਤੋਂ ਲੈ ਕੇ ਅਲੀਕ ਤੱਕ ਦਾ ਕੰਮ ਜੋ ਸੈਂਕਸ਼ਨ ਹੋਇਆ ਹੈ।
ਹੂੰ। ਹੂੰ ਹੂੰ।
ਪਰ ਇਸ ਤੋਂ ਪਹਿਲਾਂ ਇਹਨਾਂ ਬਾਈ ਤਰੀਕ ਨੂੰ ਸੌ ਬੰਦੇ ਦਾ ਮਾਸਟਰ ਕਢਾ ਕੇ ਇਹਨਾਂ ਅਟੈਂਡੈਂਸਾਂ ਜਾਲੀ ਲਾ ਕੇ ਆਨਲਾਈਨ ਕਰਾਇਆ ਬਿਨਾਂ ਕਿਸੇ ਅਫਸਰ ਦੇ ਸਾਈਨਾਂ ਤੋਂ।
ਹੂੰ।
ਕੋਈ ਇੱਥੇ ਕੰਮ ਨਹੀਂ ਹੋਇਆ। ਅਸੀਂ ਅੱਜ ਮੌਕੇ ਤੇ ਆ ਕੇ ਵੇਖਿਆ ਵੀ ਕੋਈ ਲੇਬਰ ਲੱਗੀ ਕਿਤੇ?
ਹੂੰ।
ਨਾ ਹੀ ਪਿੱਛੇ ਜਿਹੜਾ ਸੌ ਬੰਦੇ ਦਾ ਮਾਸਟਰ ਨਿ- ਨਿਕਲਿਆ ਸੀ, ਨਾ ਹੀ ਉਹ ਕੋਈ ਇੱਥੇ ਕੰਮ ਲੱਗਿਆ ਹੈ ਤੇ ਨਾ ਹੀ ਹੁਣ ਜਿਹੜਾ ਪਝੱਤਰ ਬੰਦੇ ਦਾ ਮਾਸਟਰ ਅੱਜ ਦੀ ਡੇਟ ਵਿੱਚ ਚੱਲ ਰਿਹਾ ਹੈ, ਉਹ ਵੀ ਇੱਥੇ ਕੋਈ ਇੱਕ ਬੰਦਾ ਵੀ ਕੰਮ ਤੇ ਨਹੀਂ ਹੈਗਾ ਜੀ।
ਹੂੰ ਹੂੰ।
ਨਜਾਇਜ਼ ਹਾਜ਼ਰੀਆਂ ਸਾਨੂੰ ਕੰਮ ਸਰ ਇੱਥੋਂ ਆ ਬੀਐਸਐਫ ਪੋਸਟ ਜਿਹੜਾ ਹੁਸੈਨੀ ਵਾਲਾ ਬਾਰਡਰ ਤੋਂ ਲੈ ਕੇ ਅਲੀ ਕੇ ਤੱਕ ਦਾ ਕੰਮ ਹੈ ਜੀ।
ਕਿੱਥੋਂ ਲੈ ਕੇ ਕਿੱਥੋਂ ਤੱਕ ਕੰਮ ਮਿਲਿਆ? ਬੰਨ ਦੀ ਸਫਾਈ।
ਹਾਂ, ਬੰਨ ਦੀ ਸਫਾਈ ਵਾਸਤੇ ਕੰਮ ਹੈ, ਪਰ ਇੱਥੇ ਦਾ ਬੰਨ ਦੀ ਸਫਾਈ ਤੇ ਛੱਡੋ, ਇੱਥੇ ਇੱਕ ਤੀਲਾ ਵੀ ਨਹੀਂ ਕਿਸੇ ਨੇ ਪੁੱਟਿਆ ਹੈ।
ਹੂੰ।
ਹਾਲਾਂਕਿ ਜਿੱਥੇ ਟੈਂਟ ਲੱਗਦੀ ਏ ਉਹ ਜਗ੍ਹਾ ਵੀ ਸੇਫ ਨਹੀਂ ਹੈਗੀ, ਉੱਥੇ ਵੀ ਇੰਨਾ ਝਾੜੀਆਂ ਬੂਟੇ ਅਜੇ ਵੀ ਉੱਥੇ ਉਵੇਂ ਹੀ ਖੜਿਆ।
ਹੂੰ ਹੂੰ।
ਟੋਟਲ ਕੁੱਲ ਮਿਲਾ ਕੇ ਇੱਕ ਸੌ ਪਝੱਤਰ ਬੰਦੇ ਦਾ ਕੰਮ ਇੱਥੇ ਚੱਲ ਰਿਹਾ, ਲੇਕਿਨ ਕੰਮ ਇੱਕ ਬੰਦੇ ਦਾ ਵੀ ਇੱਥੇ ਨਹੀਂ ਹੋਇਆ ਜੀ।
ਇਹ ਕਿਸ ਤਰ੍ਹਾਂ ਸਰਕਾਰੀ ਬਾਬੂ ਮਿਲੀ?
ਸਾਰੇ ਕੁਝ ਸਿਆਸੀ ਬੰਦੇ ਰਲ ਕੇ ਅਫਸਰਸ਼ਾਹੀ ਨਾਲ ਇਹ ਸਾਰਾ ਕੁਝ ਕਰਵਾ ਰਹੇ ਨੇ ਤੇ ਜਿਹੜਾ ਸਰਕਾਰ ਨੂੰ ਲੱਖਾਂ ਰੁਪਏ ਦਾ ਚੂਨਾ ਲਗਾ ਰਹੇ ਨੇ। ਤੇ ਸਰਕਾਰ ਤਾਂ ਕਹਿੰਦੀ ਹੈ ਕਰਪਸ਼ਨ ਖਤਮ ਕਰਨ ਵਾਸਤੇ, ਭ੍ਰਿਸ਼ਟਾਚਾਰ ਖਤਮ ਕਰਨ ਵਾਸਤੇ, ਪਰ ਇੱਥੇ ਭ੍ਰਿਸ਼ਟਾਚਾਰ ਹੋਰ ਵੀ ਵੱਧ ਰਿਹਾ ਜੀ।
ਹਾਂ। ਹੂੰ। ਤੇ ਸਰਕਾਰੀ ਖਜ਼ਾਨੇ ਨੂੰ ਚੂਨਾ ਲੱਗ
ਸਰ ਸਰਕਾਰੀ ਖਜ਼ਾਨੇ ਨੂੰ ਚੂਨਾ ਲੱਗ ਰਿਹਾ, ਲੱਖਾਂ ਦਾ ਚੂਨਾ ਲਾ ਰਹੇ ਨੇ ਜੀ। ਅਸੀਂ ਕੰਮ ਚਾਹੁੰਦੇ ਹਾਂ, ਸਾਨੂੰ ਕੰਮ ਨਹੀਂ ਮਿਲਦਾ ਤੇ ਜਿਹੜਾ ਜੇ ਨਜਾਇਜ਼ ਨਜਾਇਜ਼ ਕੰਮ ਚੱਲੀ ਜਾਂਦੇ ਨੇ, ਜਾਇਜ਼ ਕੋਈ ਕੰਮ ਹੋ ਨਹੀਂ ਰਿਹਾ ਜੀ।
ਸਰਕਾਰ ਵੀ ਇਹਨਾਂ ਤੇ ਕੋਈ ਹੁਣ
ਹਾਂ ਸਰ, ਇਹਨਾਂ ਦੀ ਬਣਦੀ ਜੋ ਕਾਰਵਾਈ ਕੀਤੀ ਜਾਵੇ ਤੇ ਜੋ ਇਹਨਾਂ ਦਾ ਪਿੱਛੇ ਮਾਸਟਰ ਨਿਕਲੇ ਉਹਨਾਂ ਦੀ ਇਨਕੁਆਇਰੀ ਕੀਤੀ ਜਾਵੇ, ਕਿੱਥੇ ਕੰਮ ਹੋਇਆ ਹੈ, ਕਿੰਨਾ ਦੀ ਮਿਲੀ ਭੁਗਤਣਾ ਹੋਇਆ ਹੈ, ਉਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ।
ਮੈਂ ਬਗੀਚਾ ਸਿੰਘ, ਸਰਪੰਚ ਚਾਂਦੀ ਵਾਲਾ।
ਹਾਂਜੀ।
ਆ ਪਿੱਛੇ ਜੇ ਹੁਣ ਪੰਚਾਇਤਾਂ ਭੰਗ ਹੋਈਆਂ ਉਨੱਤੀ ਤਰੀਕ ਨੂੰ ਜੀ, ਉਨੱਤੀ ਫਰਵਰੀ ਨੂੰ।
ਹੂੰ ਹੂੰ। ਹਾਂਜੀ।
ਇਸ ਤੋਂ ਪਹਿਲਾਂ ਵੀ ਮਸਟੋਲ ਇਹਨਾਂ ਨੇ ਕਈ ਜਾਲੀ ਕਢਾਏ ਜੀ। ਆਹ ਵੇਖੋ ਜੀ,
ਮਸਟੋਲ ਕਿੰਨੇ ਨਿਕਲੇ ਨੇ, ਕਿਵੇਂ ਨਿਕਲੇ ਨੇ?
ਮਸਟੋਲ ਕਾਫੀ ਕਢਾਏ ਜੀ ਇਹਨਾਂ ਨੇ ਬਿਨਾਂ ਮੋਹਰਾਂ ਤੋਂ ਜੀ, ਮਿਲੀ ਭੁਗਤ ਕਰਕੇ ਏਪੀਓ ਮੈਡਮ ਨਾਲ ਜੀ।
ਹੂੰ ਹੂੰ। ਹਾਜ਼ਰੀਆਂ ਵੀ ਪਈਆਂ ਹੋਈਆਂ ਨੇ?
ਹਾਂਜੀ ਹਾਂਜੀ, ਹਾਜ਼ਰੀਆਂ ਆਨਲਾਈਨ ਹੋਏ ਹੋਏ ਆ। ਆਹ ਵੇਖੋ ਜੀ, ਬਵੰਜਾ ਬੰਦਿਆਂ ਦਾ ਆਹ ਹੈ ਜੀ, ਜਿਹੜੇ ਕਿ
ਹਾਂ ਹਾਂ ਹਾਂ। ਸੌ ਬੰਦੇ।
ਤੇ ਇਹ ਜਿਹੜੇ ਇਹਨਾਂ ਨੇ ਨਜਾਇਜ਼ ਕਢਾਏ, ਕਿਸੇ ਦਾ ਇਹਦੇ ਤੇ ਸਾਈਨ ਨਹੀਂ, ਨਾ ਸਰਪੰਚ ਦੇ, ਨਾ ਏਪੀਓ, ਨਾ ਦੂਜਿਆਂ ਦੇ, ਕਿਸੇ ਅਫਸਰ ਦੇ, ਜੀਆਰਐਸ ਦੇ, ਕਿਸੇ ਦੇ ਵੀ ਨਹੀਂ ਸਾਈਨ ਜੀ।
ਹੂੰ ਹੂੰ ਹੂੰ।
ਤੇ ਇਹ ਸਰਕਾਰ ਆਪਣੇ ਅਹ, ਭ੍ਰਿਸ਼ਟਾਚਾਰ ਖਤਮ ਕਰਨਾ ਚਾਹੁੰਦੀ ਏ।
ਹੁਣ ਤੁਸੀਂ ਆਏ ਇੱਥੇ ਦੇਖਿਆ ਲੇਬਰ?
ਹਾਂਜੀ ਹਾਂਜੀ, ਮੈਨੂੰ ਪਤਾ ਲੱਗਾ ਕਿ ਮਸਟੋਲ ਕੱਢੇ ਹੋਏ ਤੇ ਮੈਂ ਇੱਥੇ ਵੇਖਣ ਆਇਆ ਚੈੱਕ ਕਰਨ ਵਾਸਤੇ, ਤੇ ਇੱਥੇ ਕਿਤੇ ਕੋਈ ਲੇਬਰ ਨਹੀਂ ਲੱਗੀ ਜੀ।
ਹਾਂ ਹਾਂ। ਕਾਗਜ਼ਾਂ 'ਚ ਪਾਇਆ?
ਕਾਗਜ਼ਾਂ 'ਚ ਪਾਏ ਹੋਏ ਜੀ। ਹਾਂਜੀ ਹਾਂਜੀ,
ਲੇਬਰ ਦੀ ਹਾਜ਼ਰੀ
ਲੇਬਰ ਦੀ ਹਾਜ਼ਰੀਆਂ ਲੱਗ ਰਹੀਆਂ ਜੀ, ਕੱਲ ਲੱਗੀ ਹੈ ਜੀ।
ਅੱਛਾ, ਇੱਥੇ ਕੋਈ ਲੇਬਰ
ਹਾਂਜੀ, ਇੱਥੇ ਕੋਈ ਕੰਮ ਨਹੀਂ, ਵੇਖੋ ਜੀ ਆਪ ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਕੰਮ ਨਹੀਂ ਜੀ।
ਕਿਸ ਤਰ੍ਹਾਂ ਦਾ ਚੂਨਾ ਲੱਗ ਰਿਹਾ ਸਰਕਾਰ ਦੇ ਖਿਲਾਫ?
ਬਹੁਤ ਤਗੜਾ ਚੂਨਾ ਲੱਗ ਰਿਹਾ ਜੀ ਸਰਕਾਰ ਨੂੰ।
ਹੂੰ
ਤੇ ਸਰਕਾਰ ਤਾਂ ਚਾਹੁੰਦੀ ਹੈ ਵੀ ਭ੍ਰਿਸ਼ਟਾਚਾਰ ਖਤਮ ਕਰੀਏ, ਪਰ ਆ ਜਿਹੜੇ ਅਫਸਰਸ਼ਾਹੀ ਏ, ਇਹ ਮਿਲੀ ਭੁਗਤ ਕਰਕੇ ਤੇ ਇਹ ਅ, ਅ, ਭ੍ਰਿਸ਼ਟਾਚਾਰ ਖਤਮ ਨਹੀਂ ਹੋਣ ਦਿੰਦੇ, ਨਾ ਹੀ ਹੋਣ ਦੇਣਾ ਇਹਨਾਂ ਨੇ ਜੀ।
ਹੂੰ ਹੂੰ, ਹੂੰ। ਤੁਹਾਡੇ ਵੀ ਨਹੀਂ ਸਾਈਨ ਹੋਏ ਜਿਹੜੇ ਮਸਟੋਲ
ਨਾ ਜੀ ਨਾ, ਨਹੀਂ ਹੋਏ ਜੀ, ਸਾਰੇ ਜਾਲੀ ਜੀ।
ਸਾਰੇ ਜਾਲੀ ਨੇ?
ਮੈਂ ਤਾਂ ਜੇ ਉਹ ਛੱਪੜ ਦਾ ਪ੍ਰੋਜੈਕਟ ਸੀਗਾ ਜੀ, ਜਿਹੜਾ ਪਾਣੀ ਆਣ ਕਰਕੇ ਤੇ ਛੱਪੜ ਦੇ ਸੀਵਰੇਜ ਲੋੜ ਗਿਆ ਸੀ ਤੇ ਕੁਝ ਬੰਨ ਟੁੱਟ ਗਿਆ ਹੁੰਦਾ ਛੱਪੜ ਦਾ, ਉੱਥੇ ਮੈਂ ਆਪ ਪੈਸੇ ਲਾ ਕੇ ਇਕੱਠੇ ਕਰਕੇ ਤੇ ਉਹ ਨਗਦ ਲਾ ਰਹੇ ਜੀ ਅਸੀਂ ਬੰਨ ਬੰਨਣ ਤੇ ਉੱਥੋਂ ਮੈਂ ਸਟੋਲ ਨਿਕਲੇ ਕਈ ਕਾਫੀ, ਉੱਥੇ ਕੰਮ ਜਮਾ ਨਹੀਂ ਹੋਇਆ ਜੀ, ਨਹੀਂ ਹੋਇਆ ਜੀ।
ਹੂੰ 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 ਹੂੰ। ਉੱਥੇ ਵੀ ਨਹੀਂ ਹੋਇਆ?
ਤੇ ਸਾਡੇ ਮਸਟੋਲ ਤਾਂ ਏਪੀਓ ਕੱਢਣ ਹੀ ਨਹੀਂ ਦਿੰਦੀ।
ਹੂੰ।
ਜੋ ਅਸੀਂ ਡਿਮਾਂਡ ਦੇ ਕੇ ਆਉਣੇ ਆ, ਏਪੀਓ ਮੈਡਮ ਕਹਿੰਦੀ ਐਵੇਂ ਮਸਟੋਲ ਥੋੜਾ ਨਿਕਲਦੇ ਆ, ਤੁਹਾਨੂੰ ਪਤਾ ਹੀ।
ਇਹ ਇਹ ਕਿਵੇਂ ਨਿਕਲੇ ਨੇ?
ਇਹ ਪਤਾ ਨਹੀਂ ਜੀ ਕਿਵੇਂ ਇਹਨਾਂ ਦਾ, ਇਹਨਾਂ ਸਿਆਸੀ ਬੰਦੇ ਨੇ ਤੇ ਕੁਝ ਦੇਣ ਲੈਣ ਕਰਦੇ ਹੋਣੇ ਆ ਜੀ।
ਹਾਂ ਹਾਂ।
ਤੇ ਆਪਾਂ ਦੇਣ ਲੈਣ ਕਰੀਦਾ ਨਹੀਂ। ਮੈਡਮ ਮੈਨੂੰ ਕਹਿੰਦੀ ਵੀ ਤੁਹਾਨੂੰ ਪਤਾ ਹੈ ਜਿਵੇਂ ਪੈਸੇ ਨਿਕਲਦੇ ਮਸਟਰੋਲ ਉਸ ਤਰ੍ਹਾਂ ਕਢਾਓ।
ਹੂੰ
ਮੈਂ ਕਿਹਾ ਕਿਸ ਤਰ੍ਹਾਂ ਕਢਾਈ? ਮੈਂ ਕਿਹਾ ਡਿਮਾਂਡ ਫਾਰਮ ਤੇ ਡਿਮਾਂਡ ਫਾਰਮ ਦਿੱਤਾ ਹੈ, ਉੱਤੇ ਮੋਹਰ ਲੱਗੀ, ਸਾਰਾ ਕੁਝ ਹੋਇਆ ਹੈ।
ਹੂੰ
ਪਰ ਉਹ ਕਹਿੰਦੀ ਨਹੀਂ, ਇਸ ਤਰ੍ਹਾਂ ਨਹੀਂ। ਉਹ ਉਹਦਾ ਮਤਲਬ ਸੀ ਕਿ ਪੈਸੇ ਮੇਰੇ ਨਾਲ ਗੱਲ ਕਰਨੀ।
ਹੂੰ।
ਮੈਂ ਕਿਹਾ ਮੈਂ ਤਾਂ ਕੰਮ ਕਰਾਉਣਾ ਹੈ ਬੰਦਿਆਂ ਤੋਂ।
ਏਪੀਓ ਕੌਣ ਹੈ?
ਏਪੀਓ ਮੀਨੂ ਮੈਡਮ ਜੀ, ਮੀਨੂ ਸ਼ਰਮਾ।
ਇਹ ਕਢਵਾ ਰਹੀ?
ਹਾਂਜੀ ਹਾਂਜੀ, ਇਹ ਜੀ ਸਾ ਅਸੀਂ ਤਾਂ ਕੋਈ ਡਿਮਾਂਡ ਦੇ ਕੇ ਆਈਏ ਜੀ, ਉਹ ਉਸ- ਉਸੇ ਟਾਈਮ ਚੱਕ ਕੇ ਲੈ ਜਾਂਦੇ ਜੀ, ਦਿੰਦੇ ਹੀ ਨਹੀਂ ਉੱਥੇ, ਪਤਾ ਹੀ ਨਹੀਂ।
ਹੂੰ।
ਹਾਂਜੀ, ਚੋਰੀ ਆ।
ਚੋਰੀ ਹੋਏ ਆ ਸਾਡੇ।
ਇੱਕ ਇਸ ਤੋਂ ਪਹਿਲਾਂ ਇੱਕ ਹੋਰ ਦੱਸਾਂ ਜੀ, ਅਖਲ ਜੀ ਆਰ ਐਸ ਏ ਉਹਨਾਂ ਨੂੰ ਭੇਜਿਆ, ਮੈਡਮ ਕਹਿੰਦੀ ਵੀ ਨਹੀਂ, ਤੁਸੀਂ ਪਿੰਡ ਭਰ ਕੇ ਆਓ। ਉਹਨੇ ਗੁਰਦੁਆਰੇ ਵਿੱਚ ਆਵਾਜ਼ ਮਾਰ ਕੇ ਡਿਮਾਂਡ ਲਿਖੀ ਸੀ ਤੇ ਬਾਅਦ ਚ ਉਹ ਵੀ ਨਹੀਂ ਕੱਢਿਆ ਜੀ ਉਹਨਾਂ ਏਪੀਓ ਮੈਡਮ ਨੇ।
ਹੁਣ ਇਹਨਾਂ ਤੇ ਕੋਈ ਸਰਕਾਰ ਨੂੰ ਸਖਤ ਨੋਟਿਸ ਲੈਣਾ ਚਾਹੀਦਾ ਕੋਈ।
ਮੈਂ ਤਾਂ ਭਗਵੰਤ ਮਾਨ ਜੀ ਨੂੰ ਵੀ ਕਹਿਣਾ, ਐਮਐਲਏ ਸਾਹਿਬ ਨੂੰ ਵੀ ਕਹਿ ਰਿਹਾ ਕਿ ਇਹਨਾਂ ਤੇ ਨਕੇਲ ਪਾਈ ਜਾਵੇ ਤੇ ਇਹਨਾਂ ਨੂੰ ਆ ਜਿਹੜੇ ਭ੍ਰਿਸ਼ਟਾਚਾਰ ਕਰ ਰਹੇ ਨੇ ਜਾਂ ਕੋਈ ਚੂਨਾ ਲਾ ਰਹੇ ਨੇ ਸਰਕਾਰ ਨੂੰ, ਇਹਨਾਂ ਤੇ ਪੂਰਾ ਸ਼ਿਕੰਜਾ ਕੱਸਿਆ ਜਾਵੇ।
ਹੂੰ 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 ਹੂੰ। ਰਮਨ ਜੀ, ਜਿਹੜਾ ਤੁਹਾਡੇ ਕੋਲ ਜਿਹੜਾ ਮਨਰੇਗਾ ਦਾ ਕੰਮ ਚੱਲ ਰਿਹਾ, ਉਹਦੇ 'ਚ ਕੋਈ ਚੈਕਿੰਗ ਕਰ ਰਹੇ ਕਿਸੇ ਤਰ੍ਹਾਂ ਦੀ?
ਹਾਂਜੀ, ਸਾਡੀ ਟੀਮ ਆ, ਅਸੀਂ ਮੌਕੇ ਤੇ ਚੈਕਿੰਗ ਕਰਦੇ ਹਾਂ, ਰੂਟੀਨ ਵਾਈਜ਼ ਹੁੰਦੀ ਰਹਿੰਦੀ ਚੈਕਿੰਗ।
ਹਾਂਜੀ। ਹੂੰ। ਕੁਛ ਜਿਹੜੇ ਆ ਜਾਲੀ ਮ- ਮਸਟੋਲ ਜਿਹੜੇ ਕੱਢ ਕੇ ਉੱਥੇ ਹਾਜ਼ਰੀਆਂ ਵੀ ਲਗਾਈਆਂ ਜਾ ਰਹੀਆਂ, ਆਨਲਾਈਨ ਵੀ ਕੀਤੀ, ਉਹਨਾਂ ਬਾਰੇ ਕੀ ਰਿਪੋਰਟ ਬਣਾ ਰਹੇ?
ਜਿਹੜੀ ਸ਼ਿਕਾਇਤ ਪ੍ਰਾਪਤ ਹੁੰਦੀ ਹੈ ਨਾ ਜੀ, ਉਹਦੀ ਅਸੀਂ ਬਰੀਕੀ ਨਾਲ ਜਾਂਚ ਕਰ ਰਹੇ ਹਾਂ।
ਹਾਂ ਹਾਂ ਹਾਂ।
It will take some time. ਇਹਦੀ ਜੋ ਵੀ ਸਾਨੂੰ ਸ਼ਿਕਾਇਤਾਂ ਆਉਂਦੀਆਂ, ਉਹਦੀ ਅਸੀਂ ਪ੍ਰੋਪਰ ਇਨਕੁਆਇਰੀ ਕਰਦੇ, ਜੇ ਕੋਈ ਦੋਸ਼ੀ ਪਾਇਆ ਜਾਂਦਾ, ਉਹ 'ਤੇ ਹੀ ਕਾਰਵਾਈ ਵੀ ਕਰਾਂਗੇ।
ਤੇ ਮਨਰੇਗਾ ਦਾ ਜਿਹੜਾ ਕੰਮ ਚੱਲ ਰਿਹਾ, ਉੱਥੇ ਵੀ ਤੇ ਹਾਜ਼ਰੀਆਂ ਲਾਈਆਂ ਜਾ ਰਹੀਆਂ, ਬੰਦੇ ਤਾਂ ਉੱਥੇ ਹਾਜ਼ਰ ਨਹੀਂ ਕੋਈ ਵੀ।
ਦੇਖੋ, ਇਹ ਤਾਂ ਮੌਕਾ ਵੇਖ ਕੇ ਪਤਾ ਲੱਗੂਗਾ ਨਾ, ਜਿੱਦਾਂ ਤੁਸੀਂ ਕਿਤੇ ਕੋਈ ਸ਼ਿਕਾਇਤ ਆਉਂਦੀ ਹੈ ਸਾਡੀ, ਉਹ ਉਹ ਉਸ 'ਚ ਜਿਹੜਾ ਕੰਮ ਨਹੀਂ ਹੋਇਆ, ਉਹ ਸਾਡਾ ਜੇਈ ਵੈਰੀਫਾਈ ਕਰੂਗਾ ਵੀ ਇਸ ਜਗ੍ਹਾ ਤੇ ਕੰਮ ਹੋਇਆ ਜਾਂ ਨਹੀਂ ਹੋਇਆ।
ਕੋਈ ਕੰਮ ਵੀ ਕੰਮ ਵੀ ਨਹੀਂ ਹੋਇਆ।
ਮੌਕਾ ਵੇਖ ਕੇ ਸਾਡੀ ਟੀਮ ਰਿਪੋਰਟ ਪ੍ਰਾਪਤ ਕਰੂਗੀ, ਫਿਰ ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ।
ਇਸ ਤਰ੍ਹਾਂ ਦੀ ਕਈ ਵਾਰੀ ਜਿਹੜੀ ਲਾਪਰਵਾਹੀ ਆ ਜਾਂਦੀ, ਜਿਵੇਂ ਪੇਮੈਂਟ ਖਾਤਿਆਂ 'ਚ ਚਲੀ ਜਾਂਦੀ, ਕਈ ਲੱਖਾਂ ਖਾਤਿਆਂ 'ਚ ਜਿਹੜੇ ਚਲੇ ਜਾਂਦੇ ਖੰਨੇ, ਤੇ ਉਹਦੇ ਬਾਰੇ ਕੀ ਜਾਂਚ ਹੈ?
ਹੂੰ ਹੂੰ ਦੇਖੋ ਜੀ, ਜਿਵੇਂ ਮਾਮਲਾ ਸਾਡੇ ਸਾਹਮਣੇ ਆਉਂਦਾ, ਉਹਦੀ ਅਸੀਂ ਜਾਂਚ ਕਰਾਂਗੇ। ਜੇ ਕੋਈ ਗਲਤ ਪਾਇਆ ਜਾਂਦਾ, ਜਿਹੜੀ ਬਣਦੀ ਰਿਕਵਰੀ ਉਹ ਵੀ ਕੀਤੀ ਜਾਊਗੀ।
ਹੂੰ ਹੂੰ।
ਹੂੰ।
ਕੋਈ ਕਾਰਵਾਈ ਵੀ ਕੀਤੀ ਜਾਏਗੀ ਜਿਹੜੇ
ਬਿਲਕੁਲ ਜੀ, ਜਿਹੜੇ ਦੋਸ਼ੀ ਪਾਏ ਜਾਣਗੇ ਉਹਨਾਂ ਤੇ ਕਾਰਵਾਈ ਵੀ ਹੋਊਗੀ, ਜਿਹੜੀ ਰਿਕਵਰੀ ਬਣਦੀ ਆ ਗਵਰਨਮੈਂਟ ਵੱਲੋਂ, ਉਹ ਰਿਕਵਰੀ ਵੀ ਕੀਤੀ ਜਾਊਗੀ।
ਜਿਹੜੇ ਮਸਟੋਲ ਵੀ ਹੁਣ ਕੱਢੇ ਜਾ ਰਹੇ ਬਿਨਾਂ ਉਹ ਸਾਈਨਾਂ ਤੋਂ, ਉਹਨਾਂ ਬਾਰੇ ਕੀ ਕਰ ਰਹੇ?
ਦੇਖੋ ਜੀ, ਮੇਰੇ ਨੋਟਿਸ 'ਚ ਨਹੀਂ ਇਹ ਗੱਲ ਆਈ ਬਿਨਾਂ ਸੈਲਾਂ। ਜਿਹੜੇ ਮਸਟਰੋਲ ਵਗੈਰਾ ਇਸ਼ੂ ਕਰਦੇ ਆ ਜਾਂ ਜਿਹੜੇ ਕੰਮ ਚਲਾਏ ਜਾਂਦੇ, ਉਹ ਬਲਾਕ ਪੱਧਰ ਤੋਂ ਉਹਦੀ ਜ਼ਿਆਦਾ ਜਿਹੜੀ closely micro monitoring block level ਤੋਂ ਕੀਤੀ ਜਾਂਦੀ, ਕਿਉਂਕਿ ਸਾਰਾ ਸਟਾਫ ਹੈ ਨਾ ਜਿਹੜਾ ਬਲਾਕ ਤੇ ਬੈਠਦਾ, ਜਿਹੜੇ ਮਸਟਰੋਲ ਜਾਰੀ ਕਰਾਉਂਦੇ ਆ ਜਾਂ ਹਾਜ਼ਰੀ ਲਾਉਂਦੇ, ਉਹ ਸਾਰੇ ਬਲਾਕ ਤੇ ਹੀ ਬੈਠਦੇ ਆ।
ਹੂੰ ਹੂੰ।
ਅਸੀਂ ਤਾਂ ਇੱਥੋਂ ਰੂਟੀਨ ਵਾਈਜ਼ ਚੈਕਿੰਗ ਕਰਦੇ ਆ, ਜਾਂ ਕੋਈ ਸ਼ਿਕਾਇਤ ਸਾਡੇ ਕੋਲੇ ਆਉਂਦੀ, ਫਿਰ ਅਸੀਂ ਉਹਦੀ ਪੜਤਾਲ ਕਰ ਲੈਂਦੇ ਆ। ਜ਼ਿਆਦਾਤਰ ਇਹ ਸਾਰਾ ਮੋਨੀਟਰ ਕਰਨਾ ਸਾਡਾ ਜਿਹੜਾ ਬਲਾਕ ਲੈਵਲ ਦਾ ਸਟਾਫ ਆ ਜਾਂ ਵੀਡੀਓ ਸਬਾਨ, ਉਹ ਦੇਖਦੇ ਸਾਰਾ ਮੈਟਰ।
ਕਿਉਂਕਿ ਇੱਕ ਇਸ ਖਜ਼ਾਨੇ ਨੂੰ ਲੱਖਾਂ ਰੁਪਏ ਦਾ ਚੂਨਾ ਲੱਗ ਰਿਹਾ, ਉਹਦੇ ਬਾਰੇ ਵੀ ਕੋਈ ਪੜਤਾਲ ਕੀਤੀ?
ਦੇਖੋ ਜੀ, ਜਿੱਦਾਂ ਕੋਈ ਸ਼ਿਕਾਇਤ ਆਉਂਦੀ ਆ ਸੁਖਚੈਨ ਜੀ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ, ਪੜਤਾਲ ਵੀ ਕਰਾਂਗੇ।
ਕੋਈ ਕਾਰਵਾਈ ਵੀ ਕੀਤੀ ਹੈ ਅਜੇ ਤੱਕ?
ਕਾਰਵਾਈ ਚੱਲ ਰਹੀ ਹੈ ਜੀ, ਇਨਕੁਆਇਰੀ ਚੱਲ ਰਹੀ, ਜੋ ਇਨਕੁਆਇਰੀ ਚ ਸਾਹਮਣੇ ਆਊਗਾ ਉਹਦੇ ਤੇ ਕਾਰਵਾਈ ਕਰਾਂਗੇ ਨਾ। ਜਿਸ ਚੀਜ਼ ਦੀ ਤੁਸੀਂ ਗੱਲ ਕਰ ਰਹੇ ਹੋ, ਜਿਸ ਮੈਟਰ ਦੀ, ਉਹ ਸਾਡੇ ਮਾਮਲਾ ਹੀ ਕੱਲ ਪਰਸੋਂ ਧਿਆਨ ਚ ਆਇਆ।
ਹੂੰ।
ਉਹਦੀ ਹੁਣ ਬਰੀਕੀ ਨਾਲ ਸਾਡੀ ਟੀਮ ਜਾਂਚ ਕਰ ਰਹੀ ਹੈ, ਮੌਕਾ ਵੀ ਵੇਖ ਰਹੇ ਆ।
ਤੁਹਾਡਾ ਹੀ ਮਹਿਕਮਾ ਕਰ ਰਿਹਾ, ਉਹਦੇ ਕੋਈ ਕਾਰਵਾਈ ਕੀਤੀ ਗਈ?
ਕਾਰਵਾਈ ਹਲੇ ਰਿਪੋਰਟ ਬਣ ਰਹੀ ਹੈ ਨਾ ਜੀ, ਹਲੇ ਇਨਕੁਆਇਰੀ ਹੋ ਰਹੀ ਹੈ।
ਹੂੰ ਹੂੰ
ਜਦੋਂ ਇਨਕੁਆਇਰੀ ਦੀ ਰਿਪੋਰਟ ਸਾਹਮਣੇ ਆਊਗੀ, ਉਦੋਂ ਆਪਾਂ ਕਾਰਵਾਈ ਤੇ ਪਹੁੰਚਾਂਗੇ। ਹਲੇ ਤਾਂ ਅਸੀਂ ਪੜਤਾਲ ਕਰ ਰਹੇ ਹਾਂ।
ਕਾਰਵਾਈ ਵੀ ਕੀਤੀ ਗਈ?
ਕਾਰਵਾਈ ਸ਼ੁਰੂ ਕੀਤੀ ਹੈ, ਪੜਤਾਲ ਸ਼ੁਰੂ ਕਰਤੀ, ਉਹ ਕਾਰਵਾਈ ਹੈ।
ਸਰ ਜੀ, ਇਹ ਇਹ ਮਸਟੋਲ ਬਾਰਡਰ ਏਰੀਏ ਦਾ ਹੈ।
ਹੂੰ ਹੂੰ
ਇਹ ਇੱਥੇ ਸੌ ਬੰਦੇ ਦਾ ਮਸਟੋਲ ਨੇ, ਕੋਈ ਬਿਨਾਂ ਸਾਈਨਾਂ ਤੋਂ।
ਹੂੰ ਹੂੰ
ਸਰ, ਸਰਕਾਰ ਨੂੰ ਕਿੰਨਾ ਚੂਨਾ ਲੱਗ ਰਿਹਾ ਹੈ, ਬਿਨਾਂ ਸਾਈਨਾਂ ਤੋਂ ਪੈਸੇ ਕਢਾਏ ਜਾ ਰਹੇ ਨੇ
ਹੂੰ।
ਇਹ ਕੋਠੀਆਂ ਵਾਲਿਆਂ ਦੇ,
ਕੋਠੀਆਂ ਵਾਲਿਆਂ ਦੇ।
ਆਨਲਾਈਨ ਕੀਤੇ ਜਾ ਰਿਹਾ, ਕੰਮ ਵੀ ਨਹੀਂ ਕੋਈ ਹੋ ਰਿਹਾ।
ਕੋਈ ਕੰਮ ਨਹੀਂ ਹੋ ਰਿਹਾ, ਕੁਛ ਨਹੀਂ ਹੋ ਰਿਹਾ। ਆ ਵੇਖੋ, ਸਭ ਜਾਲੀ ਮਸਟੋਲ, ਹਾਜ਼ਰੀਆਂ ਜੋ ਲੱਗੀਆਂ ਨੇ ਮਸਟੋਲ।
ਇਹ ਕਿਹੜੇ ਬੰਦੇ ਦੇ ਚੇਤਿਆਂ ਦੇ ਨੇ?
ਇਹ ਕੋਈ ਖੁੰਦਰਾਂ ਦੇ, ਕੋਈ ਆਪਣੇ ਚਾਂਦੀ ਵਾਲੇ ਦੇ। ਕਿਸੇ ਬੰਦੇ ਕੰਮ ਨਹੀਂ ਕੀਤਾ ਇਹਨਾਂ ਦਾ ਤੇ ਇਹ ਹਬ ਜਾਲੀ ਮਸਟੋਲ ਕੱਢੇ ਹੋਏ ਨੇ, ਬਿਨਾਂ ਸਾਈਨਾਂ ਤੋਂ
ਬਿਨਾਂ ਸਾਈਨਾਂ ਤੋਂ ਆਨਲਾਈਨ ਹੋਏ ਹੋਏ, ਆਨਲਾਈਨ
ਆਨਲਾਈਨ ਹੋਏ।
ਆਨਲਾਈਨ ਹੋਏ ਹੋਏ ਨੇ ਬਿਨਾਂ ਸਾਈਨਾਂ ਤੋਂ। ਕਿਸੇ ਸਰਪੰਚ ਦੀ ਮੋਹਰ ਨਹੀਂ, ਕਿਸੇ ਮੈਂਬਰ ਦੀ ਪ- ਨਹੀਂ, ਕਿਸੇ ਅਫਸਰ ਦੇ ਸਾਈਨ ਨਹੀਂ, ਤੇ ਇਹ ਕਿਵੇਂ ਆਨਲਾਈਨ ਹੋ ਸਕਦੇ ਨੇ ਸਰ?
ਅਫਸਰ ਦੇ, ਕਿਸੇ ਅਫਸਰ ਦੇ ਸਾਈਨ ਨਹੀਂ ਗਏ।